ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਅੱਜ ਅਚਾਰ ਵਾਲਾ ਟੋਆ ਤਿਆਰ ਕਰ ਲਿਆ, ਸਵੇਰੇ ਆਪਾਂ ਪਾਵਾਂਗੇ ਅਚਾਰ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਨਾਲੇ ਕਰਦੇ ਹਾਂ ਕੰਮ ਧੰਦੇ। ਆਪਣੇ ਲੇਬਰ ਦਾ ਕੰਮ ਹੋਊਗਾ, ਆਪਣੇ ਬੰਦੇ ਹੋਣਗੇ। ਆਪਾਂ ਭਿਓਨੇ ਕਾਲੇ ਚਨੇ, ਚਨਿਆਂ ਦੀ ਦਾਲ ਬਣਾਵਾਂ। ਹੁਣ ਆਪਾਂ ਥੋੜ੍ਹੀ ਜਿਹੀ ਬਣਾ ਲਾਂਗੇ ਭਿੰਡੀਆਂ ਦੀ ਸਬਜ਼ੀ ਆਪਣੇ ਜੋਗਰੀ। ਸਵੇਰੇ ਵੇਲੇ ਆਪਣੇ ਬੰਦੇ ਲੱਗੇ ਹੋਣਗੇ, ਉਦੋਂ ਆਪਾਂ ਕਾਲੇ ਚਨੇ ਦੀ ਸਬਜ਼ੀ ਬਣਾ ਲਾਂਗੇ। ਚਲੋ ਜੀ, ਆਪਾਂ ਟੋਆ ਤਿਆਰ ਕਰ ਲਿਆ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਟੋਆ ਪੱਟ ਲਿਆ ਆਪਾਂ, ਇਹਦੇ ਚ ਪਾਣੀ ਛਿੜਕੀ ਜਾਂਦੇ ਆ। ਕਿਵੇਂ? ਮੋਟਰ ਮੈਂ ਕਹਿ ਕੇ ਆਈ, ਏਸੀ ਬੰਦ ਕਰਦੇ ਆ, ਚਲਾਉਣੇ ਆ। ਆਹ ਦੇਖੋ, ਟੋਆ ਆਪਣਾ ਤਿਆਰ ਹੋ ਗਿਆ, ਆਪਾਂ ਛਿੜਕਤਾ ਵਿੱਚ ਇਹਦੇ ਪਾਣੀ। ਰੇਤਾ ਜਾਂ ਡਲੀਆਂ ਜਿਹੀਆਂ ਮਿਟ ਜਾਣਗੀਆਂ, ਰੇਤਾ ਜਿਹਾ ਉੱਠਣੋਂ ਹਟ ਜੂਗਾ ਜੀ, ਸਾਫ਼ ਹੋ ਜੂਗਾ ਇਹ। ਆਲੇ ਦੁਆਲੇ ਆਪਾਂ ਸਾਰੇ ਕਾਗਜ਼ ਵਿਛਾਤਾ, ਦੇਖੋ। ਆਪਾਂ ਨੇ ਮਿੱਟੀ ਕੱਢ ਕੇ ਮੂਹਰੋਂ ਢੇਰ ਲਾਤਾ। ਇਹ ਆਪਾਂ ਜਦੋਂ ਸਵੇਰੇ ਆਪਣਾ ਅਚਾਰ ਪੈ ਗਿਆ ਸਾਰਾ, ਉੱਪਰ ਕਾਗਜ਼ ਦੇ ਕੇ ਸਾਰੀ ਮਿੱਟੀ ਉੱਪਰ ਪਾ ਦਾਂਗੇ ਆਪਾਂ। ਛੋਲੇ ਭਿਉਂਦੇ ਪਾਣੀ 'ਚ, ਇਹਨਾਂ ਨੂੰ ਆਪਾਂ ਭਿਉਂ ਕੇ ਥੋੜ੍ਹਾ ਜਿਹਾ ਨੂਣ ਪਾ ਕੇ ਰੱਖ ਦਾਂਗੇ। ਹੁਣ ਆਪਾਂ ਧੋ ਕੇ ਸਾਰੇ ਉੱਤੇ ਡੱਕੇ ਡੁੱਕੇ ਜਿਹੇ ਨਿਕਲ ਜਾਣਗੇ, ਸਾਫ਼ ਹੋ ਜਾਣਗੇ। ਹੁਣ ਆਪਾਂ ਸਾਰੀ ਰਾਤ ਭਿੱਜੇ ਰਹਿਣ ਦਾਂਗੇ। ਸਵੇਰੇ ਆਪਾਂ ਥੋੜ੍ਹੀ ਜਿਹੀ ਉਬਾਲੀ ਦਵਾ ਲਾਂਗੇ। ਲਸਣ ਪਿਆਜ਼ ਆਪਾਂ ਚੀਰ ਕੇ ਪੇਸਟ ਕਰਕੇ ਇਹਨਾਂ ਦਾ ਧਰ ਦਾਂਗੇ ਸਵੇਰੇ ਤੜਕਾ ਲਾਉਣ ਵਾਸਤੇ, ਕਿ ਸਵੇਰੇ ਕੰਮ ਕਾਫੀ ਸਾਰੇ ਹੋਣਗੇ ਆਪਾਂ ਨੂੰ, ਚਾਹ ਪਾਣੀ ਬਣਾਉਣਾ, ਰੋਟੀ ਰੂਟੀ ਬਣਾਉਣੀ, ਸਬਜ਼ੀ ਵਾਲਾ ਸਮਾਨ ਆਪਾਂ ਤਿਆਰ ਕਰ ਦਾਂਗੇ ਸੁਬਾਹ ਜਲਦੀ, ਤੜਕਾ ਲੱਗ ਜੂਗਾ ਜੀ। ਗਰਮੀ ਬਾਹਲੀ ਜ਼ਿਆਦਾ ਪੈ ਰਹੀ ਹੈ ਅੰਤਾਂ ਦੀ। ਚਲੋ ਜੀ, ਆਪਣੇ ਚਣੇ ਧੋਤੇ ਆਪਾਂ ਨੇ। ਹੁਣ ਆਪਾਂ ਅੱਧਾ ਕੁ ਚਮਚਾ ਇਹ 'ਚ ਨੂਣ ਦਾ ਪਾ ਦਾਂਗੇ, ਨੂਣ ਪਾ ਕੇ ਭਿਉਂ ਕੇ ਧਰ ਦਾਂਗੇ। ਲਓ ਜੀ, ਭਿੰਡੀਆਂ ਸਬਜ਼ੀ ਬਣਾਵਾਂਗੇ ਆਪਾਂ। ਭਿੰਡੀਆਂ ਆਪਾਂ ਨੇ ਧੋਤੀਆਂ, ਧੁੱਪੇ ਲਾਤੀਆਂ ਸੁੱਕਣੀਆਂ। ਇੱਧਰ ਆਪਣਾ ਵਿਹੜਾ ਦੇਖੋ, ਸਾਰਾ ਪਾਣੀ ਨਾਲ ਛਿੜਕਿਆ ਗਿਆ। ਚਲੋ, ਸਾਰਾ ਛਿੜਕਤਾ, ਸਾਰਾ ਇਹ ਜੰਮ ਜੂਗਾ ਸਵੇਰ ਤੱਕ। ਕਿਉਂ ਮੀਂਹ ਨਹੀਂ ਪਿਆ, ਕਾਫੀ ਚਿਰ ਹੋ ਗਿਆ ਸੀ, ਬਾਹਲੀ ਧੂੜ ਜੁੱਠੀ ਪਈ ਸੀਗੀ ਵਿਹੜੇ 'ਚ। ਵਧੀਆ ਸਵੇਰੇ ਵੇਲੇ ਟਰਾਲੀਆਂ ਆਉਣ ਵੇਲੇ ਨੂੰ ਵਧੀਆ ਪੱਕ ਜੂਗਾ ਵਿਹੜਾ ਇਹ। ਆਹ ਦੇਖੋ ਜੀ।
ਭਾਂਡੇ ਆਪਾਂ ਮਾਂਜ ਤੇ ਸਾਰੇ ਕੰਮ ਕਰ ਲਿਆ। ਦੇਖੋ, ਕੈਂਪਰ 'ਚ ਪਾਣੀ ਆਪਾਂ ਪਾ ਲਿਆ, ਬਰਫ਼ ਪਾਤੀ। ਗਰਮੀ ਇੰਨੀ ਜ਼ਿਆਦਾ ਹੋ ਰਹੀ ਆ, ਬਾਹਲੀ ਜ਼ਿਆਦਾ ਅੰਤਾਂ ਹਿਸਾਬ ਦੀ। ਤੜਕੇ ਨੂੰ ਆਪਣਾ ਚੱਲੂਗਾ ਲੇਬਰ ਦਾ ਕੰਮ ਜੀ, ਆਚਾਰ ਪਾਉਣਾ ਤੇ ਜੀਰੀ ਲਾਉਣੀ, ਝੋਨਾ, ਵਿਆਹ ਵਰਗਾ ਕੰਮ ਹੁੰਦਾ ਜੀ, ਕਿਉਂ ਲੇਬਰ ਦਾ ਕੰਮ, ਲੇਬਰ ਬਿਨਾਂ ਇਕੱਲਿਆਂ ਦਾ ਕੰਮ ਨਹੀਂ ਹੁੰਦਾ ਜੀ। ਤੜਕੇ ਆਪਾਂ ਆਚਾਰ ਪਾਵਾਂਗੇ, ਉਹਦੇ ਵੀ ਕਾਫੀ ਬੰਦੇ ਹੋਣਗੇ ਜੀ ਆਪਣੇ। ਫਿਰ ਆਪਣੇ ਝੋਨਾ ਲਾਉਣ ਵੇਲੇ ਉਹਦੇ ਵੀ ਕਾਫੀ ਬੰਦਿਆਂ ਦੀ, ਅੱਗੇ ਤਾਂ ਰੋਟੀ ਪੱਕਦੀ ਹੁੰਦੀ, ਇਸ ਵਾਰ ਦੇਖੋ ਕਿਵੇਂ ਬਣਦਾ, ਵੀ ਬਈਏ ਲਾਉਣਗੇ ਜਾਂ ਕਿਵੇਂ ਲੱਗੂਗੀ ਝੋਨਾ ਆਪਣਾ। ਰੋਟੀ ਤਾਂ ਗਰਮੀ 'ਚ ਲਾਉਣੀ ਬਾਹਲੀ ਔਖੀ, ਬਾਹਲੀ ਜ਼ਿਆਦਾ ਗਰਮੀ ਹੈ। ਚਲੋ ਆਪਾਂ ਦੇਖਦੇ ਕੰਮ ਧੰਦੇ ਅੱਗੇ ਵਾਲੇ, ਆਪਾਂ ਮੱਝਾਂ ਨੂੰ ਪਾਣੀ ਪੂਣੀ ਪਿਲਾਈਏ। ਇੱਧਰਲੇ ਆਪਾਂ ਕੰਮ ਨਿਬੇੜ ਤੇ। 4 ਵੱਜ ਗਏ ਹਜੇ ਤੱਕ, ਦੇਖੋ ਸਾਰੇ ਪਾਣੀ ਛਿੜਕਿਆ ਗਿਆ ਆਪਣੇ। 4 ਵੱਜ ਗਏ, ਹਜੇ ਤੱਕ ਜਮਾਂ ਵੀ ਐਂ ਧੁੱਪ ਇੰਨੀ ਜ਼ਿਆਦਾ ਪੈਂਦੀ ਹੈ, ਬਾਹਲੀ ਜ਼ਿਆਦਾ ਗਰਮੀ ਹੈ। ਐਂ ਲੱਗਦਾ ਵੀ ਕਿਤੇ ਮੀਂਹ ਪੈ ਗਿਆ ਹੁੰਦਾ ਗਾ, ਠੰਡੀ ਠੰਡੀ ਹਵਾ ਠੰਡੀ ਹੋ ਰਹੀ ਹੈ। ਇੱਧਰ ਆਪਣੇ ਕੰਨੀ ਮੀਂਹ ਨਹੀਂ ਹੈਗਾ, ਨੇੜੇ ਤੇੜੇ ਸਾਰੇ ਪੈ ਗਿਆ। ਇੱਧਰ ਆਪਣੇ ਰਾਏਕੋਟ ਕੰਨੀ ਬਹੁਤ ਮੀਂਹ ਸੀਗਾ ਜੀ, ਆਪਣੇ ਨਹੀਂ ਮੀਂਹ ਪਿਆ ਇੱਧਰ। ਹਵਾ ਦਾ ਫਰਕ ਪੈ ਗਿਆ, ਹਵਾ ਠੰਡੀ ਹੋ ਗਈ। ਮਾੜੀ ਜਿਹੀ ਬਾਹਰ ਆ ਕੇ ਸ਼ਾਂਤੀ ਹੁੰਦੀ, ਅੰਦਰ ਪੱਖੇ ਏਸੀ ਨਾਲ ਵੀ ਪਿੰਡਾ ਚਿਪ ਚਿਪ ਕਰੀ ਜਾਂਦਾ, ਬਾਹਲੀ ਜ਼ਿਆਦਾ ਗਰਮੀ ਹੋਈ ਪਈ ਹੈ। ਜਮੀ ਦਮ ਕੱਢਿਆ ਪਿਆ ਗਰਮੀ ਨੇ ਤਾਂ। ਕਿਸੇ ਵੀ ਕੰਮ ਨੂੰ ਜੀ ਨਹੀਂ ਕਰਦਾ, ਮਤਲਬ ਰੋਟੀ ਪਾਣੀ ਪਕਾ ਕੇ ਐਂ ਲੱਗਦਾ ਵੀ ਛੇਤੀ ਕੰਮ ਨਿਬੇੜ ਕੇ ਉਹ ਕਰੀਏ।
ਹੈਲੋ, ਸਤਿ ਸ੍ਰੀ ਅਕਾਲ, ਮੈਂ ਨਵਜੋਤ ਸਿੰਘ।
ਕਿਹੜੀ ਕਲਾਸ ਚ ਪੜ੍ਹਦਾ ਪੁੱਤ?
UKG।
ਅੱਛਾ, ਕਿਹੜੇ ਸਕੂਲ ਚ ਪੜ੍ਹਦਾ?
SBM CBSE Bhikhi.
ਅੱਛਾ, CBSE Bhikhi. ਠੀਕ ਆ, ਹੁਣ ਕਿੱਥੇ ਜਾਂਦਾ ਮੇਰਾ ਪੁੱਤ?
ਟਿਊਸ਼ਨ ਤੇ।
ਚਲੋ ਹੁਣ ਟਿਊਸ਼ਨ ਤੇ ਜਾਇਓ, ਫਿਰ ਆਪਾਂ ਆ ਕੇ ਕੱਲ੍ਹ ਨੂੰ ਗੱਲ ਕਰਾਂਗੇ, ਠੀਕ ਹੈ? ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਜੋ, ਬਾਏ ਕਰ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਬਾਏ।
ਬਾਏ ਕਰਕੇ ਜਾਓ ਜਾਂਦੇ ਜਾਂਦੇ।
ਬਾਏ।
ਲਓ ਜੀ, ਆਪਾਂ ਕੱਪੜੇ ਧੋ ਲਈਏ। ਬਹੁਤ ਸਾਰੇ ਕੰਮ ਕਰਤੇ, ਬਹੁਤ ਸਾਰੇ ਆਪਣੇ ਜੇ ਪਏ ਨੇ। ਕੱਪੜੇ ਗਰਮੀ ਕਰਕੇ ਬਾਹਲੇ ਜ਼ਿਆਦਾ ਹੋ ਜਾਂਦੇ ਨੇ, ਤਿੰਨ ਤਿੰਨ ਚਾਰ ਚਾਰ ਸੂਟ ਹੋ ਜਾਂਦੇ ਨੇ ਸਾਰਾ ਦਿਨ। ਇੱਕ ਘੰਟਾ ਪਾ ਲਾ, ਉਹਦੀ ਪਸੀਨਾ ਆ ਜਾਂਦਾ, ਭਿੱਜ ਜਾਂਦੇ ਨੇ। ਨਾ ਇਹ ਆਪਾਂ ਇਕੱਠੇ ਕਰ ਸਕਦੇ ਹਾਂ ਬਾਹਲੇ। ਆਹ ਦੇਖੋ, ਆਪਾਂ ਮਿਰਚਾਂ ਸੀ ਖੇਤ ਆਪਣੇ ਲਾਈਆਂ ਹੋਈਆਂ, ਇਹ ਆਪਾਂ ਤੋੜ ਕੇ ਸੁਕਾ ਲਈਏ। 10-20 ਕੁ ਬੂਝੇ ਸੀ ਆਪਣੇ, ਵਧੀਆ ਹੋ ਜਾਣਗੇ ਜੀ। ਇੱਕ ਇੱਕ ਸੂਟ ਜਿੰਨਾ ਵੀ ਹੁੰਦਾ ਆਪਾਂ ਉਹਦੀ ਧੋ ਦਿੰਦੇ ਹਾਂ ਨਾਲ ਦੀ, ਜਿੰਨਾ ਕੁ ਆਪਾਂ ਨੂੰ ਟਾਈਮ ਮਿਲਦਾ। ਆਪਾਂ ਕੱਪੜੇ ਧੋ ਕੇ ਆਪਾਂ ਸਬਜ਼ੀ ਬਣਾਉਣੀ, ਫਿਰ ਇੰਨੇ ਆਪਣਾ ਧਾਰਾਂ ਦਾ ਟਾਈਮ ਹੋ ਜਾਊਗਾ। ਲਓ ਜੀ, ਆਪਾਂ ਵਿਹੜਾ ਸੁੰਬਰਦੇ, ਸਾਫ਼ ਕਰਦੇ ਰੇਤਾ ਨਾ, ਅੱਜ ਆਪਾਂ ਟੋਆ ਪੱਟਿਆ ਸੀਗਾ, ਉਹਦੇ ਨਾਲ ਟਰੈਕਟਰ ਨਾਲ ਰੇਤਾ ਬਾਹਲਾ ਆ ਗਿਆ ਵਿਹੜੇ 'ਚ। ਬਾਕੀ ਦਾ ਸਾਫ਼ ਕਰ ਦਈਏ। ਸਵੇਰੇ ਆਪਾਂ ਨਹੀਂ ਸੁੰਬਰਦੇ, ਇੱਥੇ ਟਰੈਕਟਰ ਲੰਘਣਗੇ, ਆਪਾਂ ਪਾਵਾਂਗੇ ਆਚਾਰ, ਤੇ ਫਿਰ ਆਪਾਂ ਰੇਤਾ ਜਿਹਾ ਨਾ ਪਰੇ ਕਰ ਦਈਏ, ਸਾਫ਼ ਹੋ ਜਾਊਗਾ ਥੋੜ੍ਹਾ। ਬੜਾ ਜ਼ਿਆਦਾ ਰੇਤਾ ਹੋ ਗਿਆ ਸੀਗਾ ਇੱਧਰ। ਸੁੰਬਰ ਦਈਏ।
ਸਬਜ਼ੀ ਕੱਟ ਦਈਏ ਭਿੰਡੀਆਂ ਦੀ। ਆਪਾਂ ਹੁਣ ਇਸ ਟਾਈਮ ਥੋੜ੍ਹੀ ਜਿਹੀ ਬਣਾਵਾਂਗੇ ਸ਼ਾਮ ਨੂੰ। ਆਹ ਦੇਖੋ ਜੀ, ਇੰਨੀ ਕੁ ਆਪਣੀ ਇੱਕ ਟਾਈਮ ਦੀ ਬਣਾਵਾਂਗੇ। ਸਵੇਰੇ ਆਪਣੇ ਲੇਬਰੂ, ਆਪਾਂ ਦੂਜੀ ਦਾਲ ਬਣਾਵਾਂਗੇ। ਤੇ ਇੰਨੀਆਂ ਸਾਰੀਆਂ ਆਪਣੇ ਪੱਕੀਆਂ ਨਿਕਲਦੀਆਂ ਭਿੰਡੀਆਂ। ਦੇਖੋ, ਜੇ 2 ਦਿਨ ਲੰਘ ਜਾਣ ਸਬਜ਼ੀ ਤੋੜਨ ਕੰਨੀ ਤਾਂ ਉਹਦੀ ਪੱਕ ਜਾਂਦੇ ਨੇ। ਕੱਦੂ ਨੇ ਉਹ ਪੱਕ ਜਾਂਦੇ ਨੇ, ਭਿੰਡੀਆਂ ਨੇ ਉਹ ਪੱਕ ਜਾਂਦੀਆਂ ਨੇ। ਬਸ ਜਦੋਂ ਟਾਈਮ ਤੇ, ਹੁਣ ਗਰਮੀ ਬਾਹਲੀ ਹੈ, ਟੁੱਟਦੀ ਨਹੀਂ ਹੈਗੀ ਟਾਈਮ ਤੇ। ਇੱਕ ਅੱਧਾ ਦਿਨ ਉੱਤੋਂ ਜੀ ਲੰਘ ਜਾਂਦਾ, ਖੇਤ ਪੱਕ ਜਾਂਦੀਆਂ ਨੇ ਸਬਜ਼ੀ। ਬਸ ਸਵੇਰ ਵਾਲੀ ਸਬਜ਼ੀ ਦਾ ਵੀ ਆਪਾਂ ਗੰਢੇ ਗੁੰਡੇ, ਪਿਆਜ਼, ਲਸਣ ਛਿੱਲ ਕੇ ਚੀਰ ਕੇ ਰੱਖ ਲਾਂਗੇ ਤੇ ਜਲਦੀ ਸਬਜ਼ੀ ਨੂੰ ਤੜਕਾ ਲੱਗ ਜੂਗਾ ਜੀ। ਲਓ ਜੀ, ਹੁਣ ਆਪਾਂ ਨੇ ਸਬਜ਼ੀ ਕੱਟ ਲਈ, ਆਪਾਂ ਬਣਾ ਲਈਏ, ਫਿਰ ਆਪਾਂ ਚੋਵਾਂਗੇ ਧਾਰਾਂ ਧੂਰਾਂ। ਆਪਾਂ ਸਬਜ਼ੀ ਕੱਟ ਲਈ, ਆਪਾਂ ਢੱਕ ਦਈਏ ਭਿੰਡੀਆਂ ਨੂੰ। ਇਹ ਆਪਣੇ ਕੋਲ ਪਿਆਜ਼ ਨੇ, ਆਪਾਂ ਪਿਆਜ਼ ਚੀਰ ਲੈਂਦੇ ਹਾਂ। ਮੀਂਹ ਪੈ ਗਿਆ, ਉਹ ਕਿਤੇ ਹਵਾ ਨਾ ਠੰਡੀ ਆਉਣ ਲੱਗ ਗਈ, ਮਾੜਾ ਜਿਹਾ ਸਾਹ ਸੌਖਾ ਆਉਣ ਲੱਗ ਗਿਆ। ਚਲੋ ਜੀ, ਆਪਾਂ ਹੁਣ ਸਬਜ਼ੀ ਸੁਬਜ਼ੀ ਚੀਰ ਲਈ, ਅੰਦਰ ਬਣਾਵਾਂਗੇ, ਨਾਲੇ ਆਪਾਂ ਗੁੰਨਾਂਗੇ ਆਟਾ ਊਟਾ। ਅੰਦਰ ਵੀਡੀਓ ਨਹੀਂ ਬਣਦੀ, ਗਰਮੀ ਬਹੁਤ ਹੀ ਜ਼ਿਆਦਾ ਆ। ਚਲੋ ਜੀ, ਆਪਾਂ ਬਾਹਰੇ ਬਾਹਰੇ ਉਹ ਕਰਾਂਗੇ।